ਇਹ ਕੋਰਟ ਦਾ ਜਿਹੜਾ ਪ੍ਰੋਸੀਜਰ ਹੈ ਜਦੋਂ ਬੰਦਾ ਕੋਰਟ ਪ੍ਰੋਸੀਡਿੰਗ ਚ ਪੇਸ਼ ਨਹੀਂ ਹੁੰਦਾ ਹੈਗਾ ਉਹਦੇ ਸਮਨ ਉਹਦੇ ਵਾਰੰਟਸ ਉਹਦੇ ਫਿਰ ਨੋਨ ਅਵੇਲੇਬਲ ਤੇ ਪ੍ਰੋਕਲੇਮੇਸ਼ਨ ਇਹ ਪ੍ਰੋਸੀਜਰ ਅਡਾਪਟ ਕਰਦੀ ਹੈ ਕੋਰਟ ਉਹ ਪ੍ਰੋਸੀਜਰ ਅਡਾਪਟ ਕੀਤਾ ਹੈਗਾ ਉਹਨਾਂ ਨੇ ਪ੍ਰੋਕਲੇਮੇਸ਼ਨ ਸਟਾਰਟ ਕੀਤੀ ਹੈ ਉਹਨੂੰ ਲੀਗਲੀ ਜਦੋਂ ਕੀ ਕਹਿੰਦੇ ਆ ਪਠਾਨ ਮਜਰਾ ਸਭ ਦੀ ਬੇਲ ਹਾਈ ਕੋਰਟ ਲੱਗ ਜਾਣੀ ਹੈਗੀ ਵਿਦੀਨ ਸ਼ਾਰਟਸ ਪੀਰੀਅਡ ਆਫ ਟਾਈਮ ਉਹਨੂੰ ਫਿਰ ਉਹ ਪ੍ਰੋਸੀਡਿੰਗਸ ਉਹਦੇ ਵਿੱਚ ਹੀ ਮਰਜ ਹੋ ਜਾਂਦੀ ਹੈਗੀਆਂ ਉਹ ਇੱਕ ਲੀਗਲ ਪ੍ਰੋਸੀਜਰ ਹੈ ਇੱਕ ਐਕਸਟਰਾ ਆਰਡੀਨਰੀ ਚੀਜ਼ ਨਹੀਂ ਹੈਗੀ ਤੁਸੀਂ ਕਿਵੇਂ ਤਿਆਰੀ ਕਰ ਰਹੇ ਹੋ ਕਿ ਪਹਿਲਾਂ ਇਸ ਕੋਠੀ ਨੂੰ ਖਾਲੀ ਕਰਾਉਣ ਦਾ ਜ਼ਿਕਰ ਕਿਸੇ ਹੰਟਰਸ ਸੀਗਾ ਉਸ ਤੋਂ ਬਾਅਦ ਕੀ ਜਵਾਬ ਹੋਇਆ ਤੇ ਹੁਣ ਅੱਗੇ ਜਮਾਨਤ ਪਟੀਸ਼ਨ ਕਿਵੇਂ ਫਾਈਲ ਕਰਦੇ ਦੇਖੋ ਜਿਹੜਾ ਤਾਂ ਕੋਠੀ ਵਾਲਾ ਮੈਟਰ ਹੈਗਾ ਸਰਕਾਰ ਦੇ ਕੋਈ ਪ੍ਰोसीडिंग ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਵੱਲੋਂ ਪਹਿਲਾਂ ਹੀ ਮਾਨਯੋਗ ਅਦਾਲਤ ਦੇ ਵਿੱਚ ਉਹ ਕੇਸ ਫਾਈਲ ਕੀਤਾ ਗਿਆ ਸੀਗਾ ਉਹ ਪੈਂਡਿੰਗ ਹੈ ਉਹ ਵੀ ਅੱਜ ਵਾਸਤੇ ਲੱਗੇ ਹੋਏ ਸਬਸੀਕੁਐਂਟ ਟੂ ਦੈਟ ਜਿਹੜਾ ਹੈਗਾ ਸਰਕਾਰ ਵੱਲੋਂ ਐਸ ਡੀ ਐਮ ਸਾਹਿਬ ਦੇ ਕੋਰਟ ਦੇ ਵਿੱਚ ਪ੍ਰोसीडिंग ਸਟਾਰਟ ਕੀਤੀ ਗਈ ਉਹਦੇ ਵਿੱਚ ਅਸੀਂ ਪੇਸ਼ ਹੋਗੇ ਸਾਡੀ ਐਪਲੀਕੇਸ਼ਨ ਪੈਂਡਿੰਗ ਹੈ ਫਾਰ ਡਿਸਕਵਰੀ ਆਫ ਦੀ ਡਾਕੂਮੈਂਟਸ ਅੱਜ ਤੱਕ ਉਹ ਕੋਈ ਡਾਕੂਮੈਂਟ ਪੇਸ਼ ਨਹੀਂ ਕਰ ਰਹੇ ਹੈਗੇ ਐਸ ਫਾਰ ਐਸ ਬੇਲ ਇਜ਼ ਕਨਸਰਨਡ ਉਹ ਮੋਸਟ ਲਾਈਕਲੀ ਮੇਰੀ ਉਮੀਦ ਹੈ ਸ਼ਾਇਦ ਨੈਕਸਟ ਵੀਕ ਤੱਕ ਫਾਈਲਿੰਗ ਹੁੰਦੀ ਹੋ ਜੂਗੀ ਜੀ ਕੁਝ ਪ੍ਰੋਸੀਜਰਲ ਫਾਰਮੈਲਿਟੀਜ਼ ਹੁੰਦੀਆਂ ਉਹ ਕਰਵਾ ਰਹੇ ਹਾਂ ਐਮਐਲਏ ਸਾਹਿਬ ਤੇ ਉਹਦੇ ਅਕੋਰਡਿੰਗਲੀ ਅਸੀਂ ਆਨਰੇਬਲ ਹਾਈ ਕੋਰਟ ਮੂਵ ਕਰਾਂਗੇ ਜੀ ਪੁਲਿਸ ਨੋਟਿਸ 3 ਦਿਨ ਦੇ ਵਿੱਚ ਜਵਾਬ ਦੇ ਤੁਸੀਂ ਕਹਿੰਦੇ ਨਹੀਂ ਤਾਂ ਪਕੌੜਾ ਕਰਾ ਦੋ ਜਾਣਗੇ ਨਹੀਂ ਪ੍ਰਾਇਰ ਟੂ ਦੈਟ ਜਿਹੜਾ ਹੈਗਾ ਆਪਣੀ ਬੇਲ ਮਾਨਯੋਗ ਹਾਈ ਕੋਰਟ ਦੇ ਵਿੱਚ ਲੱਗ ਜੂਗੀ ਤੇ ਇਹ ਪ੍ਰੋਸੀਡਿੰਗਸ ਫਿਰ ਉਹਦੇ ਵਿੱਚ ਮਰਜ ਹੋ ਜਾਣਗੇ